ਅੱਜ ਖੜੇ ਆ ਜੀ ਪਟਿਆਲੇ।
ਬਿਸਕੌਫ ਇੱਥੋਂ ਹੈ, ਕੋਈ ਗੱਲ ਨਹੀਂ ਇਹਨਾਂ ਨੂੰ।
ਪਟਿਆਲੇ ਖੜੇ ਕਿੱਥੇ ਆ? ਇੱਕ ਐਸੀ ਜੋੜੀ ਕੋਲ ਆਏ ਆ ਜੀ ਜਿਹੜੀ ਅ, ਜੋੜੀ ਲਗਭਗ ਇਟਲੀ ਛੱਡ ਕੇ ਆ ਚੁੱਕੀ ਆ ਤੇ ਆਪਣੇ ਪੰਜਾਬ ਦੇ ਵਿੱਚ ਤੇ ਆਇਆ ਜੀ ਇੱਕ ਜੋੜੀ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਭਾਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਬਹੁਤ ਵਧੀਆ,
ਭੈਣੇ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਜੀ। ਪਹਿਲਾਂ ਤਾਂ ਵੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਜਿਹੜਾ ਤੁਸੀਂ ਇੰਨਾ ਸੋਹਣਾ ਕੰਮ ਕਰ ਰਹੇ ਹੋ, ਠੀਕ ਹੈ ਜੀ, ਤੇ ਇੱਕ ਪ੍ਰੇਰਣਾ ਬਣ ਰਹੇ ਹੋ ਸਾਡੇ ਨਵੇਂ ਜਿਹੜੇ ਹੋਰ ਪੰਜਾਬੀ ਮੁੰਡੇ ਕੁੜੀਆਂ ਕੰਮ ਕਰਨਾ ਚਾਹੁੰਦੇ ਉਹਨਾਂ ਵਾਸਤੇ।
ਧੰਨਵਾਦ ਜੀ।
ਤੇ ਅੱਛਾ ਬਾਈ ਜੀ, ਹੁਣ ਇੱਕ ਗੱਲ ਆ ਵੀ ਮੈਨੂੰ ਪਤਾ ਲੱਗਾ ਸੀ ਵੀ ਭੈਣ ਜੀ ਇਟਲੀ ਤੋਂ ਆਏ ਨੇ, ਉਹ ਕਹਾਣੀ ਕੀ ਸੀ?
ਹਾਂਜੀ,
ਥੋੜ੍ਹੀ ਜਿਹੀ ਉਹ ਕਹਾਣੀ ਜ਼ਰੂਰ ਦੱਸੋ ਸਾਨੂੰ।
ਕਹਾਣੀ ਤਾਂ ਜੀ ਇਹੀ ਸੀ ਜੀ ਕਿ ਮੈਡਮ ਹੈਗੇ ਸੀ ਜੀ, ਇਹ ਵੀਹ ਸਾਲ ਤੋਂ ਬਾਹਰ ਸੀਗੇ ਤੇ ਜਦੋਂ ਸਾਡੀ ਮੈਰਿਜ ਹੋਈ ਹੈ ਜੀ, ਉਸ ਤੋਂ ਬਾਅਦ ਇਹ ਇੱਥੇ ਆਏ ਨੇ।
ਅੱਛਾ ਜੀ,
ਤੇ ਇਹਨਾਂ ਦਾ ਸ਼ੁਰੂ ਤੋਂ ਹੀ ਸੀਗਾ, ਕੁਝ ਲੋਕਡਾਊਨ ਲੱਗ ਗਿਆ ਕਿਉਂਕਿ ਸਾਡੀ ਦੋ ਹਜ਼ਾਰ ਵੀਹ ਚ ਮੈਰਿਜ ਹੋਈ ਹੈ ਤੇ ਲੋਕਡਾਊਨ ਲੱਗ ਗਿਆ, ਕੁਝ ਕਾਫੀ ਸਮਾਂ ਵਿਹਲੇ ਰਹੇ ਘਰੇ।
ਹੂੰ,
ਤੇ ਫਿਰ ਉੱਥੇ ਇਹਨਾਂ ਦਾ ਸੀਗਾ ਕਿ ਯਾਰ ਮੈਂ ਉੱਥੇ ਇੰਨਾ ਕੰਮ ਕੀਤਾ ਤਾਂ ਮੈਂ ਇੱਥੇ ਆਪਣਾ ਕੁਝ ਕਰਨਾ ਚਾਹੁੰਦੀ ਹਾਂ, ਆਪਣੇ ਪੈਰਾਂ ਤੇ ਹੋਣਾ ਚਾਹੁੰਦੀ ਹਾਂ, ਇੱਕ ਇੰਡੀਪੈਂਡੈਂਟ ਵੂਮਨ ਹੋਣਾ ਚਾਹੁੰਦੀ ਹਾਂ ਕਿ ਕਿ ਹਾਂ ਮੈਂ ਵੀ ਕਿਸੇ ਨੂੰ ਮੋਟੀਵੇਟ ਕਰ ਸਕਾਂ, ਠੀਕ ਹੈ ਨਾ ਜੀ।
ਕਿਆ ਬਾਤ,
ਤਾਂ ਉੱਥੋਂ ਹੀ ਅਸੀਂ ਮੰਨ ਲਓ ਆਪਣੇ ਵਿਚਾਰ ਤਾਂ ਬਹੁਤ ਬਣਾਏ ਕਿ ਆਹ ਕੰਮ ਕਰਨਾ ਜਾਂ ਉਹ ਕੰਮ ਕਰਨਾ, ਪਰ ਐਟ the and ਸਾਡੇ ਯਾਰ ਦੋਸਤ, ਸਾਡੇ ਫੈਮਲੀਜ਼, ਉਹਨਾਂ ਨੇ ਸਾਨੂੰ ਬਹੁਤ ਸਪੋਰਟ ਕੀਤਾ। ਤੇ ਇੱਥੇ ਮੇਨ ਖੜਨ ਦਾ ਤੇ ਇੱਥੇ ਆਉਣ ਦਾ ਮੇਨ ਜਿਹੜਾ ਸ਼੍ਰੇਅ ਆ ਉਹ ਸਾਡੇ ਯਾਰਾਂ ਦੋਸਤਾਂ ਨੂੰ ਜਾਂਦਾ, ਕਿਉਂਕਿ ਸਭ ਤੋਂ ਪਹਿਲਾਂ ਜਦੋਂ ਅਸੀਂ ਫ੍ਰੀ ਆਫ ਕਾਸਟ ਟੇਸਟਿੰਗ ਕਰਵਾ ਰਹੇ ਸੀਗੇ ਤਾਂ ਉਹ ਸਾਡੇ ਫਰੈਂਡ ਸਰਕਲ ਨੇ ਸਾਨੂੰ ਇੱਥੇ ਪੁਸ਼ ਕੀਤਾ ਸੀਗਾ ਕਿ ਤੁਸੀਂ ਨਹੀਂ, ਤੁਸੀਂ ਸ਼ੁਰੂ ਕਰੋ, ਕੰਮ ਛੋਟਾ ਵੱਡਾ ਨਹੀਂ ਹੈ, ਤੁਸੀਂ ਸ਼ੁਰੂ ਕਰੋ ਇੱਕ ਵਾਰ ਤੇ ਬਾਕੀ ਬਾਬਾ ਨਾਨਕ ਆਪੀ ਬੁਲੰਦੀਆਂ ਤੇ ਲੈ ਕੇ ਜਾਏ।
ਵਾਹ ਜੀ ਵਾਹ, ਹੂੰ, ਕਿਆ ਬਾਤ ਹੈ ਬਾਈ। ਅੱਛਾ, ਤੁਹਾਡੇ ਕੇਕ ਬੜੇ ਸਪੈਸ਼ਲ ਹੁੰਦੇ ਨੇ ਹਨਾ, ਉਹ ਹੁਣ ਉਹਦੇ ਬਾਰੇ ਜਾਣਕਾਰੀ ਦੇ ਦਿਓ ਵੀ ਉਹ ਕਿਹੜੇ ਕੇਕ ਤੇ ਕਿਹੜੇ ਤੁਸੀਂ ਚੀਜ਼ਾਂ ਯੂਜ਼ ਕਰਦੇ ਹੋ ਬਣਾਉਣ ਵਾਸਤੇ ਉਹਨਾਂ ਨੂੰ।
ਹਾਂਜੀ ਸਰ, ਅਸੀਂ ਜੀ ਸਾਡਾ ਮਾਰਕੀਟ ਨਾਲੋਂ ਅਸੀਂ ਤਾਂ ਸਪੈਸ਼ਲ ਹੈ ਜੀ, ਅਲੱਗ ਅਲੱਗ ਆ, ਸਪੈਸ਼ਲ ਤਾਂ ਨਹੀਂ ਚਲੋ ਕਹਿ ਸਕਦੇ, ਅਲੱਗ ਆ ਅਸੀਂ ਮਾਰਕੀਟ ਤੋਂ।
ਜੀ।
ਉਹ ਇਹ ਹੈ ਜੀ ਕਿ ਸਾਡੇ ਕਿਸੇ ਵੀ ਕੇਕ ਦੇ ਵਿੱਚ ਮੈਦਾ ਨਹੀਂ ਯੂਜ਼ ਕਰਦੇ ਜੀ ਅਸੀਂ, ਤੇ ਆਂਡਾ ਬਿਲਕੁਲ ਨਹੀਂ ਯੂਜ਼ ਕਰਦੇ ਕਿਸੇ ਚੀਜ਼ 'ਚ, ਕੋਈ ਵੀ ਅਸੀਂ ਕੋਈ ਵੀ ਪ੍ਰਜ਼ਰਵੇਟਿਵਸ ਯੂਜ਼ ਨਹੀਂ ਕਰਦੇ ਹੈਗੇ ਕਿਸੇ ਵੀ ਚੀਜ਼ ਦੇ ਵਿੱਚ।
ਅੱਛਾ, ਓਕੇ, ਕਿਆ ਬਾਤ,
ਬਾਕੀ ਅਸੀਂ gluten free and sugar free according to the customer need ਅਸੀਂ ਉਹਨਾਂ ਨੂੰ ਬਣਾ ਕੇ ਦਿੰਦੇ ਹਾਂ ਜੀ।
ਹੂੰ
ਤੇ ਬਾਕੀ ਅਸੀਂ ਮਿਲੇਟਸ ਦਾ ਯੂਜ਼ ਕਰਦੇ ਹਾਂ ਜੀ, ਤੇ ਆਹੀ ਸਾਡੀ ਸਪੈਸ਼ਲਟੀ ਹੈ ਜੀ।
ਹੂੰ, ਕਿਆ ਬਾਤ ਹੈ ਭਾਜੀ। ਤੇ ਭਾਜੀ ਕੀ ਕੀ ਬਣਾਉਂਦੇ ਹੋ, ਥੋੜ੍ਹਾ ਜਿਹਾ ਉਹ ਵੀ ਆਪਾਂ ਜਾਣਕਾਰੀ ਦੇ ਦਈਏ ਜੀ।
ਆਪਾਂ ਸਰ ਕੁਕੀਜ਼,
ਭਾਜੀ ਆਹ ਕੀ ਚੀਜ਼ ਹੈ, ਪਹਿਲਾਂ ਇਹਦੇ ਬਾਰੇ ਦੱਸੋ।
ਇਹ ਸਰ ਇਟਾਲੀਅਨ ਫੋਕਾਸ਼ੀਆ ਬ੍ਰੈਡ ਹੈ ਜੀ, ਤੇ ਇਹ ਬਸ ਉਹਨਾਂ ਦਾ ਲਾ ਲਓ ਕਿ ਬ੍ਰੇਕਫਾਸਟ ਹੈ ਇਟਲੀ ਵਾਲਿਆਂ ਦਾ ਇਹ, ਤੇ ਆਪਾਂ ਇਹਨੂੰ ਐਜ਼ it is ਵੀ ਖਾ ਸਕਦੇ ਹਾਂ, ਐਜ਼ ਅ ਸੈਂਡਵਿਚ ਵੀ ਖਾ ਸਕਦੇ ਹਾਂ ਜੀ।
ਅੱਛਾ ਜੀ, ਅੱਛਾ ਅੱਛਾ,
ਇਹ ਸੂਜੀ ਦੇ ਆਟੇ ਤੇ ਮਲਟੀਗ੍ਰੇਨ ਦਾ ਬਣਿਆ ਹੋਇਆ ਜੀ।
ਓਕੇ,
ਤੇ ਬਾਕੀ ਆਪਾਂ cookies, cakes, cheese cakes, brownies, cheese cake ਹੋ ਗਏ ਜੀ। ਤੇ ਬਾਕੀ ਹੋਰ ਵੀ ਹੁਣ ਸੇਵਰੀ ਦੇ ਵਿੱਚ ਸ਼ੁਰੂ ਕੀਤਾ ਜੀ, ਕਿਉਂਕਿ ਫੈਸਟਿਵ ਸੀਜ਼ਨ ਆ ਰਿਹਾ ਤੇ ਕੁਝ ਸੇਵਰੀ ਵੀ ਨਾਲ ਨਾਲ ਬਣਾਉਣੀ ਸ਼ੁਰੂ ਕੀਤੀ, ਉਹ ਵੀ ਇਟਾਲੀਅਨ ਨੇ, ਗਰੀਸੀਨੀ ਹੋ ਗਈ ਜੀ, ਲਵਾਸ਼ ਕਰੈਕਰਸ ਹੋ ਗਏ ਤੇ ਪੀਜ਼ਾ ਬੰਸ ਹੋ ਗਏ, ਤੇ ਉਹ ਵੀ ਸ਼ੁਰੂ ਕੀਤੇ ਆ ਜੀ।
ਅੱਛਾ, ਕਿਆ ਬਾਤ, ਵਾਹ ਜੀ ਵਾਹ, ਕਿਆ ਬਾਤ ਹੈ ਭਾਜੀ।
ਹਾਂਜੀ
ਤੇ ਭਾਜੀ ਕੇਕ ਕਿਹੜੇ ਕਿਹੜੇ ਬਣਾਉਂਦੇ ਹੋ ਤੁਸੀਂ?
ਸਰ, ਕੇਕ ਤਕਰੀਬਨ ਅਸੀਂ ਸਾਰੇ ਹੀ ਬਣਾਉਂਦੇ ਆ ਜੀ।
ਜੀ।
ਜ਼ਿਆਦਾਤਰ ਜਿਹੜੇ ਸਾਡੇ ਕੇਕਸ ਹੁੰਦੇ ਨੇ ਉਹ ਚਾਕਲੇਟ ਗਨਾਸ਼ ਦੇ ਹੁੰਦੇ ਨੇ ਜੀ, ਤੇ ਅਸੀਂ ਕਰੀਮ ਵਾਲੇ ਕੇਕ ਨਹੀਂ ਬਣਾਉਂਦੇ ਜੀ।
ਅੱਛਾ ਜੀ। ਅੱਛਾ, ਜਿਹੜੇ ਬਰਥਡੇ ਬਰਥਡੇ ਵਾਲੇ ਜਿਹੜੇ ਕੇਕ ਹੁੰਦੇ ਉਹ ਨਹੀਂ ਬਣਾਉਂਦੇ?
ਤੇ ਹਾਂਜੀ, ਨਹੀਂ ਸਰ, ਬਰਥਡੇ ਦੇ ਵਿੱਚ ਵੀ ਅਸੀਂ ਸਿਰਫ ਚਾਕਲੇਟ ਕੇਕ ਬਣਾਉਂਦੇ ਹਾਂ ਜੀ, ਕਰੀਮ ਕੇਕ ਨਹੀਂ ਜੀ ਬਣਾਉਂਦੇ।
ਓਕੇ, ਕਰੀਮ ਕੇਕ ਨਹੀਂ ਬਣਾਉਂਦੇ।
ਹਾਂਜੀ, ਕਿਉਂਕਿ ਸਰ ਸਾਡਾ ਕਨਸੈਪਟ ਹੈਲਦੀ ਦਾ ਹੈ ਜੀ।
ਭਾਜੀ, ਕਰੀਮ ਕੇਕ ਦੇ ਵਿੱਚ ਥੋੜ੍ਹਾ ਜਿਹਾ ਦੱਸੋ ਵੀ ਕਿਹੜੀ ਚੀਜ਼ ਹੈਲਦੀ ਨਹੀਂ ਹੁੰਦੀ?
ਸਰ, ਫਸਟ ਆਫ ਆਲ ਤਾਂ ਆਪਾਂ ਦੇਖੋ ਕਿਸੇ ਚੀਜ਼ ਨੂੰ ਇੱਦਾਂ ਮਾੜਾ ਨਹੀਂ ਕਹਿ ਸਕਦੇ ਜੀ, ਠੀਕ ਹੈ, ਪਰ ਇਹ ਹੈ ਜੀ ਕਿ ਜੇਕਰ ਹੈਲਦੀਅਰ ਵਰਜਨ 'ਚ ਦੇਖੀਏ, ਕਰੀਮਸ ਵੀ ਜਿਹੜੀਆਂ ਬਹੁਤ ਹੈਲਦੀ ਦੇ ਵਿੱਚ ਵੀ ਆਉਂਦੀਆਂ ਨੇ, ਪਰ ਇਹ ਕਿ ਉਹਨਾਂ ਦੇ ਵਿੱਚ ਜਿਹੜੇ ਸਟੇਬਲਾਈਜ਼ਰਸ ਹੁੰਦੇ ਨੇ, ਕਰੀਮ ਨੂੰ ਸਟੇਬਲ ਕਰਨ ਵਾਸਤੇ ਹੁੰਦੇ ਨੇ, ਉਹ ਥੋੜ੍ਹੇ ਜਿਹੇ ਆਪਣੇ ਸਰੀਰ ਵਾਸਤੇ ਹੁੰਦੇ ਨੇ, ਕਿਉਂਕਿ ਉਹ ਜ਼ਿਆਦਾਤਰ ਜਿਹੜੇ ਫੈਟ ਹੈ, ਸੈਚੂਰੇਟਿਡ ਫੈਟ ਹੈ, ਉਹਦੇ ਕਰਕੇ ਜਿਹੜੇ ਹੈਗੇ ਨੇ ਉਹ ਅਨਹੈਲਦੀ ਚਲੇ ਜਾਂਦੇ ਨੇ ਜੀ।
ਨਹੀਂ ਕਹਿ ਸਕਦੇ। ਹੂੰ ਓਕੇ, ਕਿਆ ਬਾਤ ਹੈ ਭਾਜੀ।
ਹਾਂਜੀ,
ਭਾਜੀ, ਹੁਣ ਤੁਹਾਡੇ ਫੈਨ ਫੋਲੋਇੰਗ ਤੁਹਾਡੀ ਬਹੁਤ ਜ਼ਬਰਦਸਤ ਹੈ ਨਾ ਇੱਥੇ।
ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਜੀ ਬਸ।
ਅੱਛਾ ਤੇ ਅੱਛਾ, ਇੱਕ ਲਾਂਭਾ ਵੀ ਆ ਵੀ ਲੋਕਾਂ ਦਾ, ਕਹਿੰਦੇ ਬਾਈ ਹਫਤਾ ਹਫਤਾ ਆਉਂਦੇ ਨਹੀਂ।
ਹਾਂਜੀ ਸਰ, ਵੈਸੇ ਵੀ ਅਸੀਂ ਤਿੰਨ ਦਿਨ ਹੀ ਲਗਾਉਂਦੇ ਆ ਜੀ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ।
ਅੱਛਾ।
ਪਰ ਇਹ ਹੁੰਦਾ ਜੀ ਕਿ ਕੰਮ ਕਰਨ ਵਾਲੇ ਸਿਰਫ ਅਸੀਂ ਦੋਏ ਆ ਜੀ। ਕਈ ਵਾਰ ਸਰੀਰ ਜ਼ਿਆਦਾ ਥੱਕ ਜਾਂਦਾ ਹੈ ਤੇ ਆਪਣੇ ਸਰੀਰ ਨੂੰ ਵੀ ਰੈਸਟ ਚਾਹੀਦੀ ਹੈ, ਕਿਉਂਕਿ ਜੇ ਅਸੀਂ ਆਪਣਾ ਸਰੀਰ ਮਜ਼ਬੂਤ ਰੱਖਾਂਗੇ ਤਾਂ ਹੀ ਅਸੀਂ ਦੂਜੇ ਨੂੰ ਖੁਸ਼ੀਆਂ ਵੰਡ ਪਾਵਾਂਗੇ ਜੀ, ਹੈ ਨਾ, ਕਿ ਉਹਨਾਂ ਦੀਆਂ ਅੰਦਰਾਂ ਵੀ ਜਦੋਂ ਚੀਜ਼ ਖਾਣ ਤੇ ਸਾਨੂੰ ਅਸੀਸ ਦੇਣ ਤੇ ਸਾਡੇ ਕੰਮ ਨੂੰ ਵਧਾ ਵਧਾਉਣ ਵਾਸਤੇ ਵੀ ਜਿਹੜੀ ਹੈਗੀ ਉਹ ਗੁਰੂ ਮਹਾਰਾਜ ਕਿਰਪਾ ਕਰਨ ਜੀ।
ਹੂੰ ਹੂੰ ਕਿਆ ਬਾਤ ਹੈ ਭਾਜੀ। ਹੂੰ
ਤੇ ਇਸ ਕਰਕੇ ਅਸੀਂ ਆਪਦੀ ਰੈਸਟ ਕਰ ਲਈਦੀ ਹੈ ਜੀ।
ਕਿਆ ਬਾਤ ਹੈ।
ਤੇ ਕੁਛ ਨਵੇਂ ਹਿੱਟ ਐਂਡ ਟਰਾਇਲਸ ਹੁੰਦੇ ਨੇ ਸਾਡੇ, ਜਿਵੇਂ ਕਿ ਹੁਣ ਅਸੀਂ ਬ੍ਰੈਡ ਲਾਂਚ ਕਰਨੇ ਨੇ ਜੀ, ਜਿਹੜੇ ਆਪਣੇ ਨਾਰਮਲ ਬ੍ਰੈਡ ਹੁੰਦੇ ਨੇ, ਤੇ ਉਹਨਾਂ ਦੇ ਸਾਡੇ ਟਰਾਇਲ ਚੱਲ ਰਹੇ ਨੇ ਜੀ, ਜਿਹਦੇ ਵਿੱਚ ਰਾਗੀ ਦਾ ਬ੍ਰੈਡ ਹੈ ਜੀ, ਜਵਾਰ ਦਾ ਬ੍ਰੈਡ ਹੈ, ਮਲਟੀਗ੍ਰੇਨ ਬ੍ਰੈਡ ਹੈ, ਸੂਜੀ ਦਾ ਬ੍ਰੈਡ ਹੈ ਜੀ।
ਅੱਛਾ ਜੀ। ਓਕੇ ਓਕੇ, ਕਿਆ ਬਾਤ ਹੈ।
ਤੇ ਉਹ ਫਿਰ ਐਂ ਆ ਕਿ ਮੈਦੇ ਨਾਲ ਉਹ ਫੁੱਲ ਜਾਂਦੇ ਨੇ ਤੇ ਅਸੀਂ ਉਹਦੇ ਵਿੱਚ ਕੋਈ ਪ੍ਰਜ਼ਰਵੇਟਿਵਸ ਨਹੀਂ ਯੂਜ਼ ਕਰਦੇ, ਇਸ ਕਰਕੇ ਸਾਨੂੰ ਥੋੜ੍ਹੇ ਟਰਾਇਲ ਜ਼ਿਆਦਾ ਕਰਨੇ ਪੈਂਦੇ ਨੇ।
ਅੱਛਾ, ਤੇ ਤਾਂ ਕਰਕੇ ਵੀ ਚਾਰ ਦਿਨ ਘਰੇ ਨਜ਼ਾਰੇ ਲੈਂਦੇ ਹੋ?
ਹਾਂਜੀ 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 ਹਾਂ, ਨਜ਼ਾਰੇ ਨੇ ਜੀ ਬਸ ਉਹ ਪਰਮਾਤਮਾ ਦੇ।
ਹਾਂ, ਤੇ ਉਹ ਚਾਰ ਦਿਨ ਵੀ ਕੁਛ ਕਰਦੇ ਹੋਵੋਗੇ ਘਰੇ ਕਿ ਕੀ ਕਰਦੇ ਹੋ?
ਸਰ, ਆਨਲਾਈਨ ਆਰਡਰਸ ਹੁੰਦੇ ਨੇ ਸਾਡੇ ਕੋਲ, ਪ੍ਰੀ ਪ੍ਰੀ ਆਰਡਰਸ ਬੁੱਕ ਹੁੰਦੇ ਨੇ ਸਾਡੇ ਕੋਲ ਪਹਿਲੇ।
ਅੱਛਾ, ਮਤਲਬ ਕਲਾਊਡ ਕਿਚਨ ਵੀ ਨਾਲ ਨਾਲ ਚਲਾਉਂਦੇ ਹੋ ਤੁਸੀਂ? ਕਲਾਊਡ ਕਿਚਨ ਟਾਈਪ ਹੋ ਗਿਆ ਨਾ, ਘਰੇ ਆਰਡਰ ਕਰਕੇ ਤੇ ਤੁਸੀਂ ਉੱਥੋਂ ਉਹ ਚੀਜ਼ਾਂ ਕਰ ਸਕਦੇ।
ਹਾਂਜੀ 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 ਸਰ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ।
ਹਾਂਜੀ
ਅੱਛਾ ਭਾਜੀ, ਜਦੋਂ ਭੈਣ ਜੀ ਹੁਣੀ ਇਟਲੀ ਛੱਡ ਕੇ ਆਏ ਨੇ, ਜਦੋਂ ਗਏ ਨਹੀਂ, ਕਿਉਂਕਿ ਇੱਕ ਡ੍ਰੀਮ ਹੁੰਦਾ ਨਾ ਬੰਦਿਆਂ ਦਾ ਵੀ ਬਈ ਯਾਰ ਕੁੜੀ ਬਾਹਰੋਂ ਆਈ ਆ ਤੇ ਆਪਾਂ ਵੀ ਬਾਹਰ ਜਾਣਾ, ਕਿਤੇ ਮਨ ਦੇ ਵਿੱਚ ਕਿ ਉਦੋਂ ਕੀ ਸੀਗਾ ਵੀ ਤੂੰ ਇੱਥੇ ਰਹਿ ਗਈ ਬਈ, ਹੁਣ ਕਿੱਦਾਂ ਕਰਨਾ, ਕਿਵੇਂ ਕਿਵੇਂ ਨਹੀਂ?
ਹਾਂਜੀ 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 ਸਰ, ਦੇਖੋ ਜੀ, ਜਿਵੇਂ ਕਿ ਇਹ ਬਾਹਰ ਰਹੇ ਨੇ, ਬਾਹਰ ਲਾ ਲਓ ਕਿ ਜੇਕਰ ਆਪਾਂ ਦੇਖਿਆ ਜਾਵੇ ਜਿਹੜੀ ਉੱਥੋਂ ਦੀ ਮੈਂਟੈਲਿਟੀ ਆ, ਠੀਕ ਹੈ, ਉਹ ਇਹੀ ਹੈ ਜੀ ਕਿ ਅਗਰ ਕੋਈ ਕੰਮ ਸ਼ੁਰੂ ਕਰਨਾ ਤਾਂ ਉਹਨੂੰ ਛੋਟੇ ਪੱਧਰ ਤੋਂ ਸ਼ੁਰੂ ਕਰੋ, ਕਿ ਜੇਕਰ ਆਪਾਂ ਬਿਗ ਇਨਵੈਸਟਮੈਂਟ ਕਰਾਂਗੇ, ਕੱਲ੍ਹ ਨੂੰ ਕੰਮ ਚੱਲੇ ਨਾ ਚੱਲੇ, ਆਪਣਾ ਟੇਸਟ ਹੈ ਲੋਕਾਂ ਕੋਲ ਨਾ ਉਹ ਸਹੀ ਤਰੀਕੇ ਨਾਲ ਪਹੁੰਚੇ ਪਹੁੰਚੇ ਤਾਂ ਕੰਮ ਫੇਲ ਹੋਣ ਤੇ ਉਹ ਤੋਂ ਬਾਅਦ ਡਿਪਰੈਸ਼ਨ ਹੈ ਜੀ, ਸੌ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ।
ਜੀ ਕਰੋ, ਹਾਂ ਨਾ ਚਲੋ। ਹੂੰ ਹੂੰ
ਇਸ ਕਰਕੇ ਇਹਨਾਂ ਦਾ ਸੀਗਾ ਕਿ ਜੇਕਰ ਆਪਾਂ ਸ਼ੁਰੂ ਕਰਾਂਗੇ ਕੁਛ, ਇਹਨਾਂ ਦਾ ਸ਼ੁਰੂ ਦਾ ਸੀਗਾ ਕਿ ਮੈਂ ਖਾਣੇ ਦਾ ਹੀ ਕੰਮ ਸ਼ੁਰੂ ਕਰਾਂਗੀ, ਪਰ ਮਿੱਠੇ ਦਾ ਕਦੇ ਨਹੀਂ ਸੀ ਸੋਚਿਆ, ਸੋਚਿਆ ਸੀ ਸੇਵਰੀ ਦਾ, ਠੀਕ ਹੈ ਜੀ, ਕਿਉਂਕਿ ਇਹ ਇਟਲੀ ਦੇ ਵਿੱਚ ਐਜ਼ ਅ ਸ਼ੈਫ ਰਹੇ ਨੇ ਜੀ,
ਕਿਆ ਬਾਤ। ਅੱਛਾ ਅੱਛਾ,
ਮਲਟੀਗ੍ਰੇਨ
ਫਾਈਵ ਸਟਾਰ ਹੋਟਲਸ ਦੇ ਵਿੱਚ ਐਜ਼ ਅ ਸ਼ੈਫ ਕੰਮ ਕੀਤਾ ਹੋਇਆ ਜੀ ਇਹਨਾਂ ਨੇ।
ਵਾਹ ਜੀ ਵਾਹ। ਅੱਛਾ, ਹੁਣ ਵੀ ਦੱਸ ਦਈਏ ਸਿਟੀਜ਼ਨ ਨੇ ਉੱਥੇ ਦੇ ਨਾ?
ਹਾਂਜੀ ਹਾਂਜੀ, ਇਹ ਉੱਥੇ ਦੇ ਸਿਟੀਜ਼ਨ ਨੇ।
ਕੀ ਬਾਤ, ਹਾਂ,
ਤੇ ਬਸ ਉਹੀ ਸੀਗਾ ਕਿ ਛੋਟੇ ਤੋਂ ਸ਼ੁਰੂ ਕਰਨਾ, ਪਰ ਉਹ ਛੋਟਾ ਛੋਟਾ ਕਰਦਾ ਪਤਾ ਨਹੀਂ ਲੱਗਿਆ ਜੀ ਬਾਬਾ ਨਾਨਕ ਨੇ ਕਦੋਂ ਇੰਨੀ ਮਿਹਰ ਕਰਤੀ ਜੀ
ਹਲਕਾ ਜਿਹਾ ਉਹਨੂੰ ਤਵੇ ਤੇ
ਕੀ ਬਾਤ ਹੈ।
ਕਿ ਹੁਣ ਪੂਰੇ ਪਟਿਆਲੇ ਦਾ ਪੂਰੇ ਪਟਿਆਲੇ ਦਾ ਕੀ, ਹੁਣ ਚੰਡੀਗੜ੍ਹ ਵੀ ਜਾਂਦੇ ਨੇ ਜੀ ਆਰਡਰ, ਸੰਗਰੂਰ ਵੀ ਜਾਂਦੇ ਨੇ, ਮੋਗੇ, ਸਾਰੇ ਕਿਤੇ ਜਾ ਰਹੇ ਨੇ ਜੀ।
ਪੀਜ਼ਾ ਟਾਈਪ, ਕੋਈ ਬਾਹਰ ਨਾ ਏਦਾਂ ਪੀਜ਼ਾ ਵੀ ਮਿਲਦਾ
ਪਰਮਾਤਮਾ ਬਸ ਇਦਾਂ ਹੀ ਬਰਕਤਾਂ ਪਾਉਂਦਾ ਰਹੇ।
ਮਤਲਬ ਕਲੀਅਰ ਗੱਲ ਆ ਜੀ, ਹੁਣ ਪਟਿਆਲੇ ਦੀ ਇਹ ਮੋਸਟ ਵਾਂਟਡ ਜੋੜੀ ਹੈ ਇਹ, ਜਿਹੜੀ ਸਭ ਤੋਂ ਵਧੀਆ ਕੇਕ ਬਣਾਉਂਦੀ ਆ, ਤੇ
ਨਹੀਂ, ਸਭ ਤੋਂ ਵਧੀਆ ਤਾਂ ਨਹੀਂ ਕਹਿ ਸਕਦੇ ਜੀ ਇਹ ਤਾਂ ਦੇਖੋ ਜੀ।
ਵੀ ਜਿਹੜੇ ਸਾਰੇ ਲੋਕ ਵੇਟ ਕਰਦੇ ਆ ਭਾਜੀ, ਹਫਤਾ ਹਫਤਾ ਵੇਟ ਕਰ ਰਹੇ ਆ ਤੁਹਾਡੇ ਪ੍ਰੋਡਕਟ ਨੂੰ ਲੈਣ ਲਈ, ਇਹ ਮਤਲਬ ਕੁਝ ਤਾਂ ਹੈ।
ਹਾਂਜੀ ਹਾਂਜੀ, ਪਰ ਇਹ ਜੀ ਬਸ ਅਸੀਂ ਪ੍ਰੇਮ ਪਿਆਰ ਭਾਵਨਾ ਨਾਲ ਤੇ ਗੁਰੂ ਮਹਾਰਾਜ ਦਾ ਬਾਣੀ, ਜਿੰਨਾ ਚਿਰ ਸਮਾਨ ਬਣਦਾ ਹੈ ਜੀ, ਦਸ ਘੰਟੇ ਬਣੇ, ਅੱਠ ਘੰਟੇ ਬਣੇ, ਬਾਰਾਂ ਘੰਟੇ ਬਣੇ, ਗੁਰੂ ਮਹਾਰਾਜ ਦੀ ਬਾਣੀ ਨਹੀਂ ਬੰਦ ਕਰਦੇ ਜੀ।
ਸੈਵਨ ਫਿਫਟੀਨ। ਪੰਜ ਛੇ ਦਿਨ ਆਰਾਮ ਨਾਲ ਬਾਹਰ ਤੇਜ਼
ਸਿਰ ਢੱਕ ਕੇ ਹਰ ਇੱਕ
ਕੀ ਬਾਤ ਹੈ,
ਉਹ ਤਾਂ ਏਅਰ ਟਾਈਟ ਕੰਟੇਨਰ 'ਚ ਰੱਖੋਗੇ, ਬਸ
ਚੀਜ਼ ਸੁੱਚਮ ਨਾਲ ਬਣਾਈ ਜਾਂਦੀ ਹੈ ਜੀ।
ਕੀ ਬਾਤ,
ਉਹ ਹੈ ਕਿ ਅਗਰ ਖੁੱਲੇ 'ਚ ਰੱਖੋਗੇ ਫਿਰ ਸੌਫਟ ਹੋ ਜਾਣਗੇ।
ਬਸ ਉਹੀ ਹੈ ਜੀ, ਅਸੀਂ ਕੁਝ ਵੱਖਰਾ ਨਹੀਂ ਕਰ ਰਹੇ, ਕਿਸੇ ਤੋਂ ਵੀ ਕੁਝ ਵੀ ਵੱਖਰਾ ਨਹੀਂ ਕਰ ਰਹੇ।
ਵਾਹ ਜੀ,
ਇਹ ਜਿਹੜਾ ਰਸ ਹੈ ਜੀ, ਇਹ ਬਾਣੀ ਦਾ ਰਸ ਹੈ ਜੀ, ਸਾਡਾ ਕੁਝ ਨਹੀਂ।
ਕੀ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ, ਬੜੀ ਵਧੀਆ ਸੋਚ ਆ ਤੁਹਾਡੀ ਤੇ ਬਹੁਤ ਵਧੀਆ ਲੱਗਦਾ। ਮੈਂ ਰੇਟ ਰੂਟ ਕਿੰਨੇ ਕੁ ਜਾਇਜ਼ ਰੱਖੇ ਨੇ ਪਹਿਲਾਂ ਤਾਂ?
ਸਰ, ਰੇਟ ਅਸੀਂ ਆਪਣੇ ਅਕੋਰਡਿੰਗਲੀ ਤਾਂ ਬਹੁਤ ਜਾਇਜ਼ ਰੱਖੇ ਨੇ ਜੀ।
ਹੂੰ,
ਅਸੀਂ ਇੱਥੇ ਕਦੇ ਵੀ ਫੁੱਲ ਕੇਕ ਨਹੀਂ ਲੈ ਕੇ ਆਉਂਦੇ, ਅਸੀਂ ਹਮੇਸ਼ਾ ਹੀ ਕੇਕ ਦੀ ਕਟਿੰਗ ਕਰਕੇ ਪੀਸਾਂ ਦੇ ਵਿੱਚ ਲੈ ਕੇ ਆਉਂਦੇ ਹਾਂ ਕਿ ਕਿਸੇ ਦੀ ਵੀ ਜੇਬ ਤੇ ਕੋਈ ਚੀਜ਼ ਭਾਰੀ ਨਾ ਹੋਵੇ, ਕਿਉਂਕਿ ਹਰ ਇੱਕ ਬੰਦੇ ਦਾ, ਹਰ ਇੱਕ ਇਨਸਾਨ ਦਾ ਜੀਅ ਕਰਦਾ ਹੈ ਜੀ ਕਿ ਮੈਂ ਕੁਛ ਨਵਾਂ ਟਰਾਈ ਕਰਾਂ, ਮੈਂ ਨਵਾਂ ਕੁਛ ਖਾਵਾਂ।
ਅੱਛਾ, ਭਾਰੀ ਨਾ ਹੋਵੇ। ਹੂੰ
ਤਾਂ ਇਸ ਕਰਕੇ ਜੀ ਅਸੀਂ ਉਹ ਛੋਟੇ ਜਿਹੜੇ ਹੈਗੇ ਨੇ ਪੈਕਟਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਅਸੀਂ ਪੰਜ ਪੰਜ ਕੁਕੀਆਂ, ਛੇ ਛੇ ਕੁਕੀਆਂ ਜਾਂ ਪੰਜਾਹ ਪੰਜਾਹ ਗ੍ਰਾਮ ਦੀ ਪੈਕਿੰਗ ਕਰਕੇ ਲੈ ਕੇ ਆਉਂਦੇ ਹਾਂ।
ਹੂੰ, ਬਿਲਕੁਲ
ਉਹਦੇ ਨਾਲ ਇਹ ਹੈ ਜੀ ਕਿ ਹਰ ਇੱਕ ਬੰਦਾ ਖਾ ਸਕਦਾ ਹੈ ਜੀ, ਹਰ ਇੱਕ ਬੰਦਾ ਲੈ ਸਕਦਾ ਹੈ ਜੀ, ਹਰ ਇੱਕ ਬੰਦੇ ਦੀ ਰੇਂਜ ਦੀ ਚੀਜ਼ ਹੈਗੀ ਹੈ।
ਬਿਲਕੁਲ ਭਾਜੀ। ਹੂੰ,
तो
ਤੇ ਬਾਈ ਹੁਣ ਜਿਹੜਾ ਵੱਡਾ ਕੇਕ ਜਿਹੜਾ ਤੁਸੀਂ ਕਿਲੋ ਦਾ ਬਣਾ ਕੇ ਦਿੰਦੇ ਹੋ, ਕੀ ਰੇਟ ਪੈਂਦਾ ਭਾਜੀ ਉਹ?
ਸਰ, ਕੇਕ ਸਾਰੇ ਅਲੱਗ-ਅਲੱਗ ਨੇ ਜੀ।
आपको चाहिए ये कुकी?
ਕੁਛ ਇਹ ਹੈ ਜੀ ਸਾਡੀ ਜਿਹੜੀ ਆਟੇ ਦੀਆਂ ਰੈਸਪੀਆਂ ਨੇ ਉਹ ਦੂਜੀਆਂ ਰੈਸਪੀਆਂ ਨਾਲੋਂ ਚੇਂਜ ਨੇ ਜੀ, ਕੋਈ ਛੇ ਸੌ ਗ੍ਰਾਮ ਦੀ ਹੈ, ਕੋਈ ਸੱਤ ਸੌ ਗ੍ਰਾਮ ਦੀ ਆ।
हाँ, मुझे पहले बता दीजिए। ठीक हाँ, ठीक है, thank you so much.
ਤਾਂ ਉਸ ਹਿਸਾਬ ਨਾਲ ਜੀ ਸਾਡਾ ਇਹ ਲਾ ਲਓ ਜੀ, ਜੇਕਰ ਕੋਈ ਛੇ ਸੌ ਗ੍ਰਾਮ ਦਾ ਕੇਕ ਹੈ, ਉਹ ਛੇ ਸੌ ਅੱਸੀ, ਸਾਢੇ ਛੇ ਸੌ ਦੇ ਵਿੱਚ ਵਿੱਚ ਹੁੰਦਾ ਹੈ ਜੀ।
ਓਕੇ
ਬਾਕੀ ਕਸਟਮਰ ਦੀ ਡਿਮਾਂਡ ਹੈ ਜੀ, ਕਸਟਮਰ ਨੇ ਸ਼ੂਗਰ ਫ੍ਰੀ ਲੈਣਾ, ਉਹ ਥੋੜ੍ਹਾ ਜਿਹਾ ਹੋਰ ਮਹਿੰਗਾ ਹੋ ਜਾਂਦਾ ਜੀ, ਕਿਉਂਕਿ ਅਸੀਂ ਉਹਦੇ ਵਿੱਚ ਜਿਹੜਾ ਸਟੀਵੀਆ ਨਹੀਂ ਯੂਜ਼ ਕਰਦੇ ਜੀ, ਕਿਉਂਕਿ ਪੱਕਣ ਤੋਂ ਬਾਅਦ ਜਿਹੜਾ ਸਟੀਵੀਆ ਉਹ ਥੋੜ੍ਹਾ ਕੌੜਾ ਕੜੱਤਣ ਦੇ ਟੇਸਟ ਦਿੰਦਾ।
ਓਕੇ, ਹੂੰ,
ਅਤੇ ਬਾਕੀ ਇਹ ਹੈ ਜੀ ਕਿ ਜੇ ਜਿਵੇਂ ਕਸਟਮਰ ਕਹਿੰਦਾ ਆਪਾਂ ਉਵੇਂ ਹੀ ਬਣਾ ਕੇ ਦਿੰਦੇ ਹਾਂ ਜੀ ਆਪਣੇ ਵੱਲੋਂ। ਅਸੀਂ ਨਹੀਂ, ਬਾਕੀ ਅਸੀਂ ਆਪਣੇ ਵੱਲੋਂ ਜਿਹੜਾ ਹੈਗਾ ਅਗਲੇ ਨੂੰ ਦੱਸਦੇ ਹਾਂ ਕਿ ਹਾਂ ਇਹ ਬੈਸਟ ਰਹੇਗਾ, ਬਾਕੀ ਜਿਵੇਂ ਅਗਲੇ ਦੀ ਮਰਜ਼ੀ ਹੈ।
ਕੀ ਬਾਤ। ਓਕੇ, ਤੇ ਹੁਣ ਇੱਧਰ ਭੈਣਾਂ ਵਾਲੇ ਪਾਸੇ ਆ ਜੀ। ਭੈਣ ਜੀ ਕਿਵੇਂ, ਠੀਕ ਹੋ?
ਹਾਂਜੀ।
ਵਧੀਆ।
ਭੈਣ ਜੀ ਮੈਨੂੰ ਇੱਕ ਗੱਲ ਦਾ ਜਵਾਬ ਮੈਂ ਲੈਣਾ ਤੁਹਾਡੇ ਕੋਲੋਂ, ਜਦੋਂ ਇਟਲੀ ਛੱਡਿਆ ਸੀ ਉਹ ਇਟਲੀ ਵਧੀਆ ਨਹੀਂ ਲੱਗਾ ਤਾਂ ਛੱਡਤਾ, ਜਾਂ ਕੀ ਗੱਲ ਇੰਡੀਆ ਜ਼ਿਆਦਾ ਵਧੀਆ ਲੱਗਾ ਤਾਂ ਛੱਡਤਾ?
ਹਾਂਜੀ। ਨਹੀਂ, ਇੰਡੀਆ ਵੀ ਬਹੁਤ ਵਧੀਆ, ਇਟਲੀ ਵੀ ਬਹੁਤ ਵਧੀਆ। ਉੱਥੇ ਇੰਨੇ ਸਾਲ ਰਹੇ ਆ, ਉੱਥੇ ਵੀ ਮਤਲਬ ਆਪਣੇ ਆਪਣੇ ਫਾਇਦੇ ਤੇ ਨੁਕਸਾਨ ਨੇ ਦੋਨੋਂ ਕੰਟਰੀਜ਼ ਦੇ।
ਜੀ?
ਹੁਣ ਬਸ ਜਿੱਥੇ ਆ ਗਏ ਵਸ ਗਏ, ਬਸ ਉੱਥੋਂ ਦੇ ਹੋ ਗਏ।
ਫਿਰ ਵੀ ਅੱਛਾ, ਨਹੀਂ ਪਰ ਇਟਲੀ ਦਾ ਪਿਆਰ ਹਜੇ ਵੀ ਤੁਹਾਡੇ ਦਿਲ ਚੋਂ ਗਿਆ ਨਹੀਂ।
ਨਹੀਂ ਜੀ, ਮੈਨੂੰ ਬਹੁਤ ਮੈਨੂੰ ਖਾਣ ਪੀਣ ਦੀਆਂ ਚੀਜ਼ਾਂ ਬਹੁਤ ਯਾਦ ਆਉਂਦੀਆਂ ਨੇ।
ਕਿਉਂਕਿ ਮੇਨ ਗੱਲ ਇਹ ਆ ਵੀ ਇਟਲੀ ਦੇ ਵਿੱਚ ਨਾ ਪੀਜ਼ਾ ਸਭ ਤੋਂ ਜ਼ਿਆਦਾ ਮਸ਼ਹੂਰ ਇਟਲੀ ਦੇ ਹੀ ਹੈ ਨਾ, ਹਨਾ?
ਹਾਂਜੀ।
ਤੇ ਉਹ ਚੀਜ਼ਾਂ ਤੇ ਅੱਜ ਮਿਸ ਕਰਦੇ ਹੋ ਕਿਤੇ ਕਿਤੇ ਵੀ ਜਿਹੜਾ ਪੀਜ਼ਾ ਉੱਥੇ ਖਾਣਾ ਸੀ ਤੇ ਇੱਥੇ ਤਾਂ ਚੀਜ਼ਾਂ?
ਬਹੁਤ ਚੀਜ਼ਾਂ ਨੇ ਮੈਨੂੰ, ਜਦੋਂ ਮੈਂ ਇੱਥੇ ਹੁਣ ਘਰੇ ਬਣਾਉਂਦੀ ਹਾਂ, ਆਪ ਬੇਕਿੰਗ ਕਰਦੀ ਹਾਂ, ਕੋਈ ਕੇਕ ਹੋ ਗਿਆ, ਕੋਈ ਪੀਜ਼ਾ ਹੋ ਗਿਆ, ਤਾਂ ਜਦੋਂ ਮੈਂ ਪਹਿਲੀ ਬਾਈਟ ਲੈਂਦੀ ਹਾਂ, ਮੈਂ ਇੱਕਦਮ ਉੱਥੇ ਪਹੁੰਚ ਜਾਂਦੀ ਹਾਂ। ਫਿਰ ਮੈਨੂੰ ਐਂ ਲੱਗਦਾ ਕਿ ਹਾਂ, ਕੁਛ ਅੱਛਾ ਬਣਿਆ, ਜੇ ਮੈਂ ਉਹ ਚੀਜ਼ ਨੂੰ ਯਾਦ ਕਰ ਪਾ ਰਹੀ ਹਾਂ ਖਾ ਕੇ, ਤਾਂ ਕੁਛ ਅੱਛਾ ਹੀ ਬਣਿਆ।
ਅੱਛਾ,
ਸੋ ਮੈਂ ਸਾਰਾ ਕੁਛ ਬਣਾ ਲੈਂਦੀ ਹਾਂ, ਪਰ ਇਹ ਹੈ ਕਿ ਉੱਥੋਂ ਦਾ ਸਵਾਦ ਉੱਥੋਂ ਦਾ, ਪਰ ਆਪਾਂ ਟਰਾਈ ਕਰੀਦੀ ਹੈ।
ਕਿਆ ਬਾਤ। ਅੱਛਾ ਅੱਛਾ, ਤੁਹਾਡੇ ਪਰਿਵਾਰ ਅਜੇ ਵੀ ਇਟਲੀ ਵਿੱਚ ਆ ਨਾ?
ਹਾਂਜੀ, ਮੇਰੀ ਸਾਰੀ ਫੈਮਿਲੀ ਉੱਧਰ ਹੈ।
ਫੈਮਿਲੀ ਤੁਹਾਡੀ ਉੱਥੇ ਆ, ਕਿਤੇ ਕਹਿੰਦੇ ਨਹੀਂ ਪੁੱਤ ਗੇੜਾ ਮਾਰ ਜਾ ਹੁਣ?
ਮੇਰੇ ਭਾਬੀ ਜੀ, ਹੁਣ ਮੇਰੇ ਭਤੀਜਾ ਹੋਇਆ ਵਾ ਲੇਟੈਸਟ ਹੀ, ਦਸ ਪੰਦਰਾਂ ਦਿਨ ਹੋਏ ਨੇ, ਉਹ ਕਹਿੰਦੇ ਨੇ ਕਿ ਹੁਣ ਭੂਆ ਆਵੇ, ਬੱਚਿਆਂ ਨੂੰ ਦੇਖ ਕੇ ਜਾਵੇ।
ਜੀ। ਨਹੀਂ, ਫੁੱਫੜ ਦੀ ਨਾਲ?
ਨਹੀਂ ਨਹੀਂ, ਇਹਨਾਂ ਨੂੰ ਵੀ ਨਾਲ ਹੀ ਲੈ ਕੇ ਜਾਵਾਂਗੇ ਜਦੋਂ ਜਾਵਾਂਗੇ।
ਆਹੋ, ਦੇਖ ਲਓ ਭੂਆ ਦੀ ਗੱਲ ਆ ਗਈ ਬਾਈ, ਫੁੱਫੜ ਦੀ ਗੱਲ ਨਹੀਂ ਹੋਈ ਵਿੱਚ।
ਨਹੀਂ ਨਹੀਂ, ਇਹਨਾਂ ਨੂੰ ਵੀ ਨਾਲ ਹੀ ਲੈ ਕੇ।
ਫੁੱਫੜ ਦੀ ਖਾਤਰਦਾਰੀ ਉਰੇ ਜ਼ਿਆਦਾ ਹੋ ਜਾਂਦੀ ਹੈ ਨਾ ਜੀ।
ਬਿਲਕੁਲ। ਭੈਣ ਜੀ, ਕੀ ਦਿਮਾਗ 'ਚ ਸੀਗਾ ਵੀ ਆਪਾਂ ਇੱਥੇ ਇਹ ਜਿਹੜੇ ਪ੍ਰੋਡਕਟ ਤੁਸੀਂ ਲਾਂਚ ਕੀਤੇ ਨੇ ਕੇਕ ਨੂੰ ਲੈ ਕੇ, ਕੀ ਦਿਮਾਗ 'ਚ ਸੀਗਾ ਵੀ ਇਦਾਂ ਦਾ ਪ੍ਰੋਡਕਟ ਮਾਰਕੀਟ 'ਚ ਲੈ ਕੇ ਤੇ ਲੋਕ ਐਕਸੈਪਟ ਕਰਨਗੇ?
ਹਾਂਜੀ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਕਦੇ ਨਾ ਇੰਨਾ ਜ਼ਿਆਦਾ ਸੋਚਿਆ ਨਹੀਂ।
ਜੀ।
ਅਸੀਂ ਜਿੰਮ ਗਏ, ਜਿੰਮ 'ਚ ਇੱਕ ਨੋਰਮਲ ਡਰਾਈ ਕੇਕ ਲੈ ਕੇ ਗਏ ਸੂਜੀ ਦਾ, ਉਹ ਸਾਰਿਆਂ ਨੂੰ ਇੰਨਾ ਅੱਛਾ ਲੱਗਿਆ, ਮਤਲਬ ਉਹਨਾਂ ਨੂੰ ਐਂ ਲੱਗਿਆ ਕਿ ਪਤਾ ਨਹੀਂ ਅਸੀਂ ਕੀ ਖਾ ਲਿਆ। ਮੇਰੇ ਵਾਸਤੇ ਨੋਰਮਲ ਸੀ, ਕਿਉਂਕਿ ਮੈਂ ਬਾਹਰ ਵੀ ਕੁਕਿੰਗ ਕਰਦੀ ਸੀ, ਬੇਕਿੰਗ ਵੀ ਕਰਦੀ ਸੀ, ਐਜ਼ ਅ ਸ਼ੈਫ ਵੀ ਕੰਮ ਕਰਦੀ ਸੀਗੀ, ਅਤੇ ਮਤਲਬ ਘਰਦਿਆਂ ਨੂੰ ਤਾਂ ਅੱਛਾ ਲੱਗਦਾ ਹੀ ਹੁੰਦਾ।
ਅੱਛਾ।
ਅਤੇ ਮੈਨੂੰ ਇੰਨਾ ਮਤਲਬ ਮੈਨੂੰ ਪਤਾ ਕਿ ਮੈਂ ਅੱਛਾ ਬਣਾ ਲੈਂਦੀ, ਪਰ ਮੈਂ ਮਾਣ ਨਹੀਂ ਕਰਦੀ, ਸਭ ਬਾਬਾ ਜੀ ਦੇ ਹੱਥ ਹੈ, ਆਪਾਂ ਪਿਆਰ ਨਾਲ ਜੋ ਵੀ ਬਣਾ ਲਈਏ ਅੱਛਾ ਹੀ ਬਣਦਾ ਵਾ।
ਹੂੰ। ਬਿਲਕੁਲ।
ਅਤੇ ਮਤਲਬ ਆਪੇ ਹੀ ਸਬੱਬ ਬਣ ਗਿਆ, ਸਮਾਨ ਬਣਦਾ ਗਿਆ। ਪਹਿਲਾਂ ਮੈਨੂੰ ਐਂ ਹੁੰਦਾ ਸੀਗਾ ਕਿ ਮੈਂ ਸਿਰਫ ਕੁਕੀਜ਼ ਦਾ ਕੰਮ ਕਰੂੰਗੀ, ਕੋਈ ਆ ਕੇਕ, ਪੁਡਿੰਗ, ਐਕਸਟਰਾ ਕੁਛ ਨਹੀਂ ਐਡ ਕਰਨਾ, ਪਰ ਹੌਲੀ ਹੌਲੀ ਲੋਕਾਂ ਦਾ ਰਿਸਪੋਂਸ ਦੇਖ ਕੇ ਮਤਲਬ ਮੈਂ ਖੁਦ ਵੀ ਮੋਟੀਵੇਟ ਹੋਈ, ਨਹੀਂ ਮੈਨੂੰ ਕੁਛ ਡਿਫਰੈਂਟ ਕਰਨਾ ਚਾਹੀਦਾ ਮਾਰਕੀਟ ਨਾਲੋਂ।
ਹੂੰ। ਹੂੰ।
ਹੁਣ ਅਸੀਂ ਘਰੇ ਵੀ ਕਦੇ ਮੈਦਾ ਨਹੀਂ ਯੂਜ਼ ਕਰਦੇ। ਹਜੇ ਵੀ ਲੋਕਾਂ ਨੂੰ ਕਈ ਵਾਰ ਲੋਕ ਜਦੋਂ ਇੱਥੇ ਆਉਂਦੇ ਨੇ, ਉਹਨਾਂ ਨੂੰ ਯਕੀਨ ਨਹੀਂ ਹੁੰਦਾ ਕਿ ਅਸੀਂ ਮੈਦਾ ਯੂਜ਼ ਨਹੀਂ ਕਰਦੇ।
ਹੂੰ।
ਉਹ ਕੰਫਰਮ ਕਰਦੇ ਆ ਕਿ ਆਟੇ ਦਾ ਹੀ ਬਣਿਆ ਹੋਇਆ ਵਾ, ਕਿਉਂਕਿ ਟੇਸਟ 'ਚ ਹੁਣ ਜਦੋਂ ਆਪਾਂ ਚੀਜ਼ ਅੱਛੀ ਕੁਆਲਿਟੀ ਦੀ ਯੂਜ਼ ਕਰਦੇ ਹਾਂ, ਹੁਣ ਅਸੀਂ ਟੀ ਵੀ ਐਫ ਦੇ ਆਟੇ ਯੂਜ਼ ਕਰਦੇ ਹਾਂ, ਉਹ ਨੋਰਮਲ ਆਟੇ ਨਾਲੋਂ, ਮਤਲਬ ਜੇ ਨੋਰਮਲ ਕਣਕ ਦਾ ਆਟਾ ਲੈ ਲਈਏ ਅਤੇ ਉਹਦਾ ਕਣਕ ਦਾ ਆਟਾ ਲੈ ਲਈਏ, ਬਹੁਤ ਫਰਕ ਹੈ।
ਅੱਛਾ। ਬਿਲਕੁਲ। ਹੂੰ। ਓਕੇ।
ਫਿਰ ਉਹ ਕੇਕ 'ਚ ਚੀਜ਼ ਦਾ ਪਤਾ ਲੱਗਦਾ। ਸੋ ਲੋਕਾਂ ਨੇ ਵੀ ਬਹੁਤ ਸਾਥ ਦਿੱਤਾ ਸਾਰਿਆਂ ਨੇ।
ਕਿਆ ਬਾਤ।
ਹਾਂਜੀ।
ਤੇ ਭੈਣ ਜੀ, ਹੁਣ ਅੱਗੇ ਡ੍ਰੀਮ ਕਿਹੜੇ ਕਿਹੜੇ ਨੇ?
ਡਰੀਮ ਤਾਂ ਬਹੁਤ ਨੇ ਵਧੀਆ ਜਿਹਾ। ਮੈਨੂੰ ਇਹ ਹੁੰਦਾ ਕਿ ਜਿਵੇਂ ਬਾਹਰ ਆਪਣੇ ਨਾ ਇੱਥੇ ਕੈਫੇ ਬ ਜ਼ਿਆਦਾ ਖੁੱਲ੍ਹ ਗਏ ਨੇ, ਮੈਨੂੰ ਐਂ ਹੁੰਦਾ ਜਿਵੇਂ ਬਾਹਰ ਬੇਕਰੀਆਂ ਚੱਲਦੀਆਂ ਨੇ, ਉੱਥੇ ਬ੍ਰੈਡਸ ਹੁੰਦੀਆਂ ਨੇ, ਫਰੈਸ਼ ਬ੍ਰੈਡ ਬਣਾਉਂਦੇ ਨੇ, ਕੁਕੀਜ਼ ਹੁੰਦੀਆਂ, ਮੈਂ ਉੱਦਾਂ ਦੀ ਬੇਕਰੀ ਖੋਲ੍ਹਣਾ ਚਾਹੁੰਦੀ ਹਾਂ ਜਿਹੜੀ ਉੱਥੇ ਹੁੰਦੀ ਹੈ।
ਹੂੰ। ਹਾਂ।
ਮੈਂ ਥੋੜ੍ਹਾ ਹਟ ਕੇ ਕਰਨਾ ਚਾਹੁੰਦੀ ਹਾਂ ਅਤੇ ਸਟੋਲ ਮੈਂ ਹਮੇਸ਼ਾ ਲਗਾਵਾਂਗੀ।
ਅੱਛਾ। ਕਿਆ ਬਾਤ।
ਹੁਣ ਅੱਜ ਤਿੰਨ ਦਿਨ ਲਗਾ ਰਹੇ ਹਾਂ, ਉਦੋਂ ਅਸੀਂ ਇੱਕ ਦਿਨ ਲਗਾ ਲਿਆ ਕਰਾਂਗੇ, ਪਰ ਆਪਦੀ ਜਗ੍ਹਾ ਨਹੀਂ ਛੱਡਾਂਗੇ ਜਿੱਥੋਂ ਸਾਨੂੰ ਮਤਲਬ ਸਾਰਾ ਕੁਛ ਸਟਾਰਟ ਹੋਇਆ ਵਾ।
ਵਾਹ ਜੀ ਵਾਹ। ਨਾਲੇ ਪੰਜਾਬੀਆਂ ਦਾ ਵੈਸੇ ਆਦਤ ਹੁੰਦੀ ਹੈ ਕਬਜ਼ਾ ਕਰਨ ਦੀ।
ਹਾਂਜੀ।
ਅੱਛਾ, ਕਦੇ ਭੈਣ ਜੀ ਨੋਕ ਝੋਕ ਹੋਈ ਆਪਸ ਵਿੱਚ?
ਕੰਮ ਮੈਨੂੰ ਲੈ ਕੇ ਮਤਲਬ ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸਾਂ, ਬਾਬਾ ਜੀ ਦੀ ਮਿਹਰ ਨਾਲ ਇਹ ਬਹੁਤ ਮਤਲਬ ਓਵਰ ਅੰਡਰਸਟੈਂਡਿੰਗ ਨੇ, ਮਤਲਬ ਬਹੁਤ ਸਮਝਦੇ ਨੇ, ਮੈਨੂੰ ਹਮੇਸ਼ਾ ਪੁਸ਼ ਕਰਦੇ ਨੇ, ਮੋਟੀਵੇਟ ਕਰਦੇ ਆ।
ਹੂੰ
ਮੈਂ ਥੋੜ੍ਹਾ ਮਤਲਬ ਮੇਰਾ ਜਿਹੜਾ ਸੁਭਾਅ ਸੀ ਥੋੜ੍ਹਾ ਮੈਂ ਸ਼ਾਈ ਜਿਹੀ ਹੁੰਦੀ ਸੀ, ਮੈਂ ਨਾ ਬੋਲਦੀ ਨਹੀਂ ਸੀ।
ਹੂੰ
ਅੱਜ ਜਿਹੜਾ ਮੈਂ ਇੰਨਾ ਕੁਛ ਬੋਲ ਪਾ ਰਹੀ ਹਾਂ, ਇਹਨਾਂ ਦੇ ਪੰਜ ਸਾਲਾਂ ਦੀ ਮਿਹਨਤ ਆ।
ਕੀ ਬਾਤ ਹੈ,
ਨਹੀਂ ਤਾਂ ਮੈਂ ਮਤਲਬ ਬਹੁਤ ਇੰਟਰੋਵਰਟ ਸੀ, ਮੈਂ ਕਿਸੇ ਨਾਲ ਗੱਲ ਵੀ ਨਹੀਂ ਕਰਦੀ ਹੁੰਦੀ ਸੀ। ਅਤੇ ਅੱਜ ਜਦੋਂ ਕੋਈ ਕਸਟਮਰ ਆਉਂਦਾ, ਮੈਂ ਇਹਨਾਂ ਨੂੰ ਨਹੀਂ ਬੋਲਣ ਦਿੰਦੀ, ਮੈਨੂੰ ਐਂ ਹੁੰਦਾ ਮੈਂ ਹੀ ਦੱਸਾਂ ਸਾਰਾ ਕੁਛ।
ਵਾਹ ਜੀ ਵਾਹ।
ਸੋ ਲਾਈਫ ਪਾਰਟਨਰ ਅੱਛਾ ਹੋਣਾ ਬਹੁਤ ਜ਼ਰੂਰੀ ਹੈ ਲਾਈਫ 'ਚ, ਮਤਲਬ ਹਮੇਸ਼ਾ ਪੁਸ਼ ਕਰਦੇ ਨੇ ਮੈਨੂੰ।
ਨਹੀਂ, ਬਹੁਤ ਵਧੀਆ, ਬਿਲਕੁਲ। ਤੇ ਭੈਣੇ, ਕੰਮ ਕੰਮ ਕਿਵੇਂ ਵੰਡੇ ਹੋਏ ਨੇ ਵੀ ਕਿਹੜਾ ਕੰਮ ਬਾਈ ਨੇ ਕਰਨਾ, ਕਿਹੜਾ ਕੰਮ ਤੁਸੀਂ ਕਰਨਾ?
ਬੇਕਿੰਗ ਵਗੈਰਾ ਸਾਰਾ ਕੁਛ ਮੈਂ ਕਰਦੀ ਹਾਂ, ਪੈਕੇਜਿੰਗ, ਡਿਲੀਵਰੀ ਇਹ ਹੈਂਡਲ ਕਰਦੇ ਨੇ, ਟੇਸਟਿੰਗ ਅਸੀਂ ਦੋਨੋਂ ਕਰਦੇ ਹਾਂ, ਕਿਉਂਕਿ ਦੋਨਾਂ ਦਾ ਮਤਲਬ ਹੋਣਾ ਚਾਹੀਦਾ ਨਾ ਕਿ ਪਤਾ ਲੱਗੇ ਕਿ ਚੀਜ਼ ਸਹੀ ਹੈ ਜਾਂ ਮਤਲਬ ਟੇਸਟ ਕਿਵੇਂ ਹੈ।
ਅੱਛਾ ਅੱਛਾ,
ਅਤੇ ਬਾਕੀ ਮਿਲ ਜੁਲ ਕੇ ਕਰ ਲਈਦਾ, ਵਧੀਆ ਚੱਲ ਰਿਹਾ, ਹੱਸ ਖੇਡ ਕੇ ਵਧੀਆ ਚੱਲ ਰਿਹਾ ਸਾਰਾ ਕੁਛ।
ਕੀ ਬਾਤ ਹੈ, ਤੁਹਾਡੇ ਘਰ ਤਾਂ ਐ ਰੌਣਕ ਲੱਗੀ ਰਹਿੰਦੀ ਹੋਣੀ ਹੈ ਨਾ।
ਹਾਂਜੀ, ਅਸੀਂ ਬੋਰ ਨਹੀਂ ਹੁੰਦੇ ਕਦੇ ਵੀ।
ਤੇ ਅੱਛਾ, ਵਾਹ ਜੀ ਵਾਹ, ਬਹੁਤ ਵਧੀਆ ਭੈਣੇ, ਏਦਾਂ ਹੀ ਹੱਸਦੇ ਖੇਡਦੇ ਰਹੋ। ਤੇ ਦੀਵਾਲੀ ਵਾਸਤੇ ਸਪੈਸ਼ਲ ਕੀ ਹੈ ਜੀ?
ਦੀਵਾਲੀ ਵਾਸਤੇ ਅਸੀਂ ਆਪਣੀ ਇੰਸਟਾਗ੍ਰਾਮ ਪੇਜ 'ਤੇ ਸਪੈਸ਼ਲ ਬਜਟ ਫਰੈਂਡਲੀ ਵੀ ਅਤੇ ਥੋੜ੍ਹੇ ਕੀ ਕਹਿੰਦੇ ਆ ਪ੍ਰੀਮੀਅਮ ਹੈਂਪਰਸ ਵੀ ਲਾਂਚ ਕਰੇ ਨੇ, ਉਹਦੇ 'ਤੇ ਸਾਰੇ ਜਾਣੇ ਜਾ ਕੇ ਚੈੱਕ ਕਰ ਸਕਦੇ ਨੇ।
ਓਕੇ,
ਬਸ ਦੀਵਾਲੀ ਤੋਂ ਕੁਛ ਦਿਨ ਪਹਿਲਾਂ ਔਡਰ ਕਰਿਓ, ਕਿਉਂਕਿ ਆਪਣੇ ਪੰਜਾਬੀਆਂ ਦੀ ਆਦਤ ਹੁੰਦੀ ਹੈ ਮੌਕੇ 'ਤੇ ਚੀਜ਼ ਮੰਗਦੇ ਨੇ।
ਬਿਲਕੁਲ।
ਅਤੇ ਸਾਡਾ ਹਮੇਸ਼ਾ ਹੁੰਦਾ, ਕਿਉਂਕਿ ਅਸੀਂ ਸਕ੍ਰੈਚ ਤੋਂ ਬਣਾਉਣੀ ਹੈ, ਅਸੀਂ ਆਪਣੇ ਕਸਟਮਰਾਂ ਨੂੰ ਵੀ ਇਹੀ ਕਹਿੰਦੇ ਸਾਨੂੰ ਐਟਲੀਸਟ ਇੱਕ ਦਿਨ ਪਹਿਲਾਂ ਦੱਸੋ, ਕਿਉਂਕਿ ਸਾਡੇ ਕੋਲ ਰੈਡੀਮੇਡ ਕੁਛ ਨਹੀਂ ਹੈਗਾ, ਅਸੀਂ ਫਰੋਮ ਸਕ੍ਰੈਚ ਹੀ ਬਣਾਵਾਂਗੇ ਅਤੇ ਤੁਹਾਨੂੰ ਅੱਛੀ ਚੀਜ਼ ਡਿਲੀਵਰ ਕਰਾਂਗੇ।
ਹੂੰ ਓਕੇ,
ਸੋ ਪਹਿਲਾਂ ਸਾਰੇ ਜਾਣੇ ਔਡਰ ਕਰੋ ਆਪਣੇ ਹੈਂਪਰਸ ਅਤੇ ਆਪਣੇ ਲਵਡ ਵਨਸ ਨੂੰ ਗਿਫਟ ਕਰੋ।
ਕੀ ਬਾਤ ਹੈ। ਅੱਛਾ, ਪਹਿਲਾਂ ਐਡਰੈਸ ਦੱਸ ਦਈਏ ਵੀ ਐਡਰੈਸ ਆਉਣਾ ਕਿੱਥੇ ਆ ਤੇ ਜਿਹੜੇ ਆਰਡਰ ਬੁੱਕ ਕਰਨੇ ਉਹ ਕਿੱਥੇ ਕਰਨੇ ਨੇ।
ਹਾਂਜੀ, ਉਹ ਹੀ ਦੱਸਣਗੇ ਤੁਹਾਨੂੰ।
ਚਲੋ ਬਾਈ ਜੀ।
ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਜੀ ਪੰਜ ਵਜੇ ਤੋਂ ਲੈ ਕੇ ਨੌ ਵਜੇ ਤੱਕ ਭੁਪਿੰਦਰਾ ਰੋਡ, ਰੈੱਡ ਟੇਪ ਦੇ ਸ਼ੋਰੂਮ ਦੇ ਬਿਲਕੁਲ ਆਪੋਜ਼ਿਟ, P W D rest house, ਤੇ ਇੱਥੇ ਹੁੰਨੇ ਆ ਜੀ ਆਪਾਂ ਤਿੰਨ ਦਿਨ।
ਜੀ ਜੀ, ਕੀ ਬਾਤ।
ਤੇ ਬਾਕੀ ਜੇਕਰ ਕਿਸੇ ਨੇ ਕੋਈ ਵੀ ਆਰਡਰ ਪਲੇਸ ਕਰਨਾ ਹੈ ਜੀ, ਤਾਂ ਸਾਨੂੰ WhatsApp ਤੇ ਜਾਂ ਸਾਡੇ Instagram page ਦੇ ਉੱਪਰ ਤੁਸੀਂ ਕਰ ਸਕਦੇ ਹੋ।
ਇੰਸਟਾਗ੍ਰਾਮ ਪੇਜ ਦਾ ਨਾਮ ਦਾ ਬੋਲ ਦਿਓ,
ਡੈਲੀਸੀਆ ਦੀ ਕਾਸਾ
ਬੜਾ ਔਖਾ ਜਿਹਾ ਨਾਮ ਨਹੀਂ ਹੈਗਾ।
ਡੀ ਡੀ ਸੀ ਹੈ ਜੀ। ਵੈਸੇ ਅਗਰ ਡੈਲੀਸੀਆ ਦੀ ਕਾਸਾ ਦੀ ਕਾਸਾ ਵੀ ਤੁਸੀਂ ਸਰਚ ਕਰੋਗੇ ਤਾਂ ਸਭ ਤੋਂ ਉੱਪਰ ਸਾਡਾ ਹੀ ਆਏਗਾ ਜੀ।
ਓਕੇ, ਕੀ ਬਾਤ ਹੈ। ਤੁਹਾਡੀ ਲੋਕੇਸ਼ਨ ਵੀ ਅਸੀਂ ਉਹ 'ਚ ਪਿੰਨ ਕਰ ਸਕ ਕਰ ਦਾਂਗੇ, ਨਾਲੇ ਤੁਹਾਡੀ ਅਸੀਂ ਇਹ ਜਿਹੜਾ ਪੇਜ ਦਾ ਹੈਗਾ ਲਿੰਕ ਉਹ ਵੀ ਦੇ ਦਿੰਦੇ ਆ ਨਾਲ, ਹੈ ਨਾ।
ਹਾਂਜੀ, ਜ਼ਰੂਰ ਜੀ, ਜ਼ਰੂਰ।
ਤੇ ਬਾਕੀ ਕੰਟੈਕਟ ਨੰਬਰ ਜਿਹੜਾ ਤੁਹਾਡਾ WhatsApp ਦਾ ਕੰਟੈਕਟ ਨੰਬਰ ਆਪਾਂ ਥੱਲੇ ਦੇ ਛੱਡ ਦੇਵਾਂਗੇ, ਜਿਹਦੇ ਵਿੱਚ ਤੁਹਾਨੂੰ ਪ੍ਰੋਪਰ ਜਿਹੜੀ ਬੁਕਿੰਗਸ ਵਗੈਰਾ ਹੈਗੀ ਆ ਉਹ ਆਉਣੀ ਸ਼ੁਰੂ।
ਹਾਂਜੀ, ਬਿਲਕੁਲ।
ਅੱਛਾ ਭੈਣ ਜੀ, ਹੁਣ ਦੱਸੋ ਵੀ ਇਟਲੀ ਦਾ ਕਿਹੜੀ ਚੀਜ਼ ਇੱਦਾਂ ਦੀ ਬੈਸਟ ਹੈ ਜਿਹੜੀ ਮੈਂ ਟੇਸਟ ਕਰਾਂ?
ਤੁਸੀਂ ਫੋਕਾਚਾ ਬ੍ਰੈਡ ਟੇਸਟ ਕਰ ਸਕਦੇ ਹੋ, ਬਹੁਤ ਅੱਛਾ ਹੈ, ਹੋਲ ਵੀਟ ਦਾ ਬਣਿਆ ਹੋਇਆ ਮਲਟੀਗ੍ਰੇਨ ਆਟੇ ਨਾਲ, ਬਹੁਤ ਅੱਛਾ ਹੈ।
ਓਕੇ
ਕੇਕ 'ਚ ਮੈਂ ਹਮੇਸ਼ਾ ਹੀ ਆਪਣੇ ਕਸਟਮਰਾਂ ਨੂੰ ਕਹਿੰਦੀ ਹਾਂ, ਤੁਸੀਂ ਕੁਛ ਵੀ ਟੇਸਟ ਕਰ ਲਓ, ਤੁਹਾਨੂੰ ਟੇਸਟ ਅੱਛਾ ਹੀ ਲੱਗੇਗਾ।
ਭੈਣੇ, ਹੁਣ ਤੁਹਾਡੀ ਪਸੰਦ ਆ ਕਿ ਚੀਜ਼ ਟੇਸਟ ਕਰੀ ਜਿਹੜੀ ਕਰਾਉਂਗੇ ਦੱਸੋ।
ਤੁਹਾਨੂੰ ਮੈਂ ਡਰਾਈ ਫਰੂਟ ਵਾਲਾ ਕੇਕ ਟੇਸਟ ਕਰਾਵਾਂਗੀ, ਬਹੁਤ ਅੱਛਾ ਹੈ।
ਕੀ ਬਾਤ,
ਸਿਨੇਮਨ ਰੋਲ ਵੀ ਟੇਸਟ ਕਰਾਵਾਂਗੀ, ਫੋਕਾਚਾ ਵੀ ਟੇਸਟ ਕਰਾਵਾਂਗੀ ਅਤੇ ਗਰੀਸੀਨੀ ਵੀ ਟੇਸਟ ਕਰਾਵਾਂਗੀ।
ਕੀ ਬਾਤ ਹੈ, ਵਾਹ ਜੀ ਵਾਹ। ਦੇਖ ਲਓ ਕਿੰਨਾ ਆਰਡਰ ਮੇਰੇ ਲਈ ਪਹਿਲਾਂ ਹੀ ਫਿਕਸ ਹੋ ਗਿਆ ਹੈ। ਚਲੋ ਭੈਣ ਜੀ, ਤੇ ਹੁਣ ਆਪਾਂ ਲੇਟ ਨਹੀਂ ਕਰਦੇ ਕਿਉਂਕਿ ਹੁਣ ਤੁਹਾਡਾ ਵੀ ਕਸਟਮਰ ਦਾ ਬਹੁਤ ਟਾਈਮ ਹੋਇਆ, ਤੇ ਪਲੀਜ਼ ਤੁਸੀਂ ਮੈਨੂੰ ਟੇਸਟ ਕਰਵਾਓ ਜੀ।
ਹਾਂਜੀ, ਜ਼ਰੂਰ ਜ਼ਰੂਰ,
ਹਾਂਜੀ।
Thank you.
ਕਰਵਾਓ ਜੀ।
ਤੇ ਲਓ ਜੀ, ਸਾਡੇ ਕੋਲ ਪਹਿਲਾਂ ਆ ਗਿਆ ਜੀ ਡਰਾਈ ਫਰੂਟ ਕੇਕ।
ਤੇ ਕੇਕ ਦੀ ਪੈਕੇਜਿੰਗ ਜਿਹੜੀ ਆ ਬੜੀ ਪਿਆਰੀ ਰੱਖੀ ਹੋਈ ਇਹਨਾਂ ਨੇ, ਕੀ ਬਾਤ ਹੈ।
ਬੜੀ ਪਿਆਰੀ ਤੇ ਅੜਬ ਹੈ।
ਅੜਬ, ਹਾਂ ਉਹ ਬਾਈ ਜਿੰਨਾ ਚਿਰ ਅੜਬ ਨਾ ਹੋਵੇ ਤਾਂ ਓਨਾ ਚਿਰ ਫਿਰ ਗੱਲ ਨਹੀਂ ਬਣਦੀ, ਕਿਉਂਕਿ ਪੰਜਾਬੀਆਂ ਦਾ ਸੁਭਾਅ ਹੀ ਅੜਬ ਆ ਨਾ।
ਹਾਂਜੀ ਹਾਂਜੀ ਹਾਂਜੀ, ਆਦਤ ਪੈ ਗਈ।
ਤੇ ਇਹ ਵੀ ਹੁਣ ਉਹਦਾ ਦੀ ਆਦਤ ਪੈ ਗਈ ਇਹਨੂੰ ਵੀ, ਇਟਲੀ ਦੇ ਕੇਕ ਨੂੰ ਵੀ ਪੰਜਾਬੀਆਂ ਵਾਲੀ ਆਦਤ ਪੈ ਗਈ ਅੜਬ ਹੋਣ ਦੀ।
ਹਾਂਜੀ,
मैं डालूँ हमारा पेज है इंस्टाग्राम पे, मैं देती हूँ कार्ड दो।
ਵਾਹ ਜੀ ਵਾਹ, ਕੀ ਬਾਤ ਹੈ, ਚੈੱਕ ਕਰੋ ਜਰਾ।
ये स्कैनर है इसका, ये स्कैन करेंगे ना तो वो चल जाएगी।
ਹੂੰ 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 ਅਸਲ ਦੇ ਵਿੱਚ ਨਾ ਮੇਰੇ ਕੋਲ ਸ਼ਬਦ ਨਹੀਂ ਹੈਗੇ ਭੈਣ ਜੀ, ਸੱਚੀ ਗੱਲ ਆ, ਬਹੁਤ ਕਮਾਲ ਦਾ ਭਾਈ ਜੀ, ਜ਼ਬਰਦਸਤ।
Thank you so much.
ਕਿਉਂਕਿ ਕਲੀਅਰ ਗੱਲ ਆ, ਤੁਹਾਨੂੰ ਦੱਸ ਦਈਏ, ਪੰਜਾਬੀ ਇਹ ਚੈਨਲ ਸਾਡਾ ਜਿਹੜਾ ਪਿੰਡਾਂ ਵਾਲੇ ਵਲੌਗਰ ਆ, ਪੰਜਾਬੀ ਭਰਾਵਾਂ ਦਾ ਚੈਨਲ ਆ, ਪੰਜਾਬੀਆਂ ਦਾ ਚੈਨਲ ਆ। ਇੱਥੇ ਅਸੀਂ ਪੰਜਾਬੀਆਂ ਤੋਂ ਛੋਟ ਅਸੀਂ ਹੋਰ ਕਿਸੇ ਨੂੰ ਸਪੋਰਟ ਨਹੀਂ ਕਰਦੇ, ਪ੍ਰਮੋਟ ਨਹੀਂ ਕਰਦੇ, ਤੇ ਨਾ ਹੀ ਅਸੀਂ ਕਿਸੇ ਕੋਲ ਪੈਸਾ ਲੈਂਦੇ ਆ ਪ੍ਰਮੋਸ਼ਨ ਦਾ। ਪੇਡ ਪ੍ਰਮੋਸ਼ਨ ਕਦੀ ਵੀ ਨਹੀਂ ਹੈਗੀ, ਨਾ ਹੋਣੀ ਹੈ ਜ਼ਿੰਦਗੀ 'ਚ। ਪਰ ਵਾਕਈ ਜਿਹੜੀ ਚੀਜ਼ ਹੈਗੀ ਹੈ ਨਾ ਵੀ ਸਵਾਦ ਆ, ਤੇ ਉਹ ਸਵਾਦ ਹੀ ਆ ਬਈ। ਬਾਕੀ ਸਿਰਾ ਆ ਬਾਈ, ਸਵਾਦ ਨਹੀਂ, ਸਿਰਾ ਐਂਡ ਗਾਰਡਰ ਬਹੁਤ ਵਧੀਆ।
ਧੰਨਵਾਦ ਧੰਨਵਾਦ।
ਤੇ ਕਿਉਂਕਿ ਮੈਂ ਤਾਂ ਹੁਣ ਚਾਹੁੰਦਾ ਵੀ ਇੱਦਾਂ ਨੇ ਮੈਂ ਚਾਰ ਪੰਜ ਕੇਕ ਲੈ ਕੇ ਜਾਣੇ ਪੈ ਜੀ, ਹੁਣ ਚਾਰ ਪੰਜ ਕੇਕ ਮੈਨੂੰ ਪੈਕ ਕਰ ਦਿਓ, ਬਹੁਤ ਵਧੀਆ।
ਠੀਕ ਹੈ ਜੀ।
ਹੂੰ ਹੂੰ ਪੈਨ ਦੂਜੀ ਚੀਜ਼ ਲਿਓ ਹੁਣ,
ਦੋ ਤੁਸੀਂ ਸਿਨੇਮਾ ਰੋਲ ਖਾ
ਅ, ਹਾਂ, ਉਹ ਨਹੀਂ ਹੈਗਾ, ਟੋਂਗ ਨਹੀਂ ਲੈ ਕੇ ਆਇਆ ਮੈਂ।
ਤੁਸੀਂ ਲੈ ਕੇ ਨਹੀਂ ਆਏ ਟੋਂਗ। ਇਸ ਮਾਮਲੇ 'ਚ ਲੜਾਈ ਹੁੰਦੀ ਹੈ ਜਦੋਂ ਇਹ ਚੀਜ਼ ਭੁੱਲ ਜਾਂਦੇ ਆ ਘਰੇ।
ਕੀ ਭੁੱਲ ਗਏ?
ਟੋਂਗਸ ਭੁੱਲ ਗਏ ਇਹਨੂੰ ਚੱਕਣ ਵਾਸਤੇ।
ਤਾਂ ਅੱਛਾ ਜਿਹੜਾ ਉਹ ਦੂਜਾ ਹੁੰਦਾ,
ਹਾਂਜੀ,
ਹਾਂਜੀ,
ਤੁਹਾਨੂੰ ਤਾਂ ਅੱਜ ਪਤਾ ਲੱਗਾ ਉਹਨੂੰ ਕੀ ਕਹਿੰਦੇ ਆ, ਸਾਨੂੰ ਤਾਂ ਉਹ ਚਿਮਟੀ ਕਹਿੰਦੇ ਆ ਵੀ ਚਿਮਟੀ ਨਾਲ ਚੱਕ ਲਓ।
ਫਟਾਫਟ।
ਇਹਨੂੰ ਅਸੀਂ ਸਾਈਡ ਰੱਖਤਾ ਆਪਣੇ ਨੂੰ। ਅੱਛਾ ਭੈਣ ਜੀ, ਇਹਨੂੰ ਖਾਣ ਦਾ ਤਰੀਕਾ ਹੁੰਦਾ ਹੋਣਾ ਕਿ ਸਿੱਧਾ ਹੀ,
ਇਹਨੂੰ ਤੋੜ ਕੇ ਵੀ ਖਾ ਸਕਦੇ ਹੋ, ਐਵੇਂ ਸਿੱਧਾ ਵੀ ਖਾ ਸਕਦੇ ਹੋ।
ਮਤਲਬ ਜੱਟਾਂ ਵਾਲਾ ਸੌਦਾ?
ਹਾਂਜੀ, ਜੱਟਾਂ ਦਾ ਸੌਦਾ ਵੀ ਕਰ ਸਕਦੇ ਹੋ।
ਕਿਆ ਬਾਤ ਹੈ, ਸਾਨੂੰ ਸਿਨੇਮਨ ਰੋਲ ਆ ਹਨਾ, ਵਾਹ ਜੀ ਵਾਹ, ਚੈੱਕ ਕਰੋ ਯਾਰ ਇਹ ਬਹੁਤ ਵਧੀਆ।
ਇਹ ਸਿਨੇਮਾ ਰੋਲ ਹੈ।
ਇੱਕ ਮੈਨੂੰ ਤਾਂ ਜਦੋਂ ਮੈਂ ਫਸਟ ਟਾਈਮ ਪਟਿਆਲੇ ਆਇਆ ਸੀਗਾ ਤੇ ਮੈਨੂੰ ਉਦੋਂ ਮਨ ਕਰਦਾ ਸੀ ਵੀ ਭੈਣ ਜੀ ਹੁਣਾਂ ਦਾ ਮੈਂ ਸ਼ੂਟ ਜ਼ਰੂਰ ਕਰਨਾ ਆ, ਕਿਉਂਕਿ ਇਹ ਇੰਨੇ ਲਾਜਵਾਬ ਕੇਕ ਬਣਾਉਂਦੇ ਨੇ ਵੀ ਜ਼ਬਰਦਸਤ। ਹੂੰ ਭੈਣ ਜੀ ਆਖਰ ਸਾਬਤ ਕੀ ਕਰਨਾ ਚਾਹੁੰਦੇ ਤੁਸੀਂ,
ਮੈਂ ਹਮੇਸ਼ਾ ਕਹਿੰਦੀ ਹਾਂ ਕਿ ਆਪ ਮਤਲਬ ਮੈਂ ਕਦੇ ਵੀ ਨਹੀਂ ਚਾਹੁੰਦੀ ਕਿ ਮੈਂ ਮਾਣ ਕਰਾਂ ਕਿ ਹਾਂ ਮੈਂ ਬਣਾ ਰਹੀ ਹਾਂ, ਜਾਂ ਮੈਂ ਇਹ ਚੀਜ਼ ਬਾਬਾ ਜੀ ਨੂੰ ਯਾਦ ਕਰਕੇ ਕਹਿੰਦੀ ਕਿ ਕਦੇ ਵੀ ਦਿਮਾਗ 'ਚ ਨਾ ਆਵੇ ਇਹ ਚੀਜ਼, ਕਿਉਂਕਿ ਜਦ
ਮੈਨੂੰ ਦੱਸ ਦਿਓ ਪਹਿਲਾਂ ਤਾਂ। ਭੈਣ ਜੀ ਮੈਂ ਪਤਾ ਕਹਿੰਦਾ ਮਾਣ ਕਰ ਲਓ, ਜਿਹੜੀ ਚੀਜ਼ ਤੁਸੀਂ ਬਣਾ ਰਹੇ ਹੋ ਕਮਾਲ ਦੀ ਬਣਾ ਰਹੇ ਹੋ, ਜ਼ਬਰਦਸਤ ਬਣਾ ਰਹੇ ਹੋ।
ਸਾਡੇ ਘਰੇ ਹਰ ਟਾਈਮ ਗੁਰਬਾਣੀ ਚੱਲਦੀ ਹੈ, ਜਦੋਂ ਵੀ ਕੋਈ ਚੀਜ਼ ਬਣਦੀ ਹੈ ਬਾਬਾ ਜੀ ਦਾ ਨਾਮ ਚੱਲਦਾ ਹੀ ਰਹਿੰਦਾ।
ਸੀਰੀਅਸਲੀ ਮੈਂ ਸਿਨੇਮਨ ਰੋਲ ਪਹਿਲੀ ਵਾਰੀ ਟਰਾਈ ਕੀਤਾ ਇੱਥੇ, ਠੀਕ ਹੈ ਜੀ, ਤੇ ਕਮਾਲ ਦਾ ਸੀ, ਜ਼ਬਰਦਸਤ।
Thank you.
ਮੈਨੂੰ ਇੱਦਾਂ ਲੱਗਦਾ ਵੀ ਇਟਲੀ ਦੇ ਨਾ ਮੈਂ ਮਿਲਾਨ ਸ਼ਹਿਰ 'ਚ ਘੁੰਮ ਰਿਹਾ ਹਾਂ।
ਤੇ ਸੱਚੀ ਗੱਲ ਆ ਵੀ ਜੇ ਕਿਸੇ ਨੇ ਇਟਲੀ ਘੁੰਮਣਾ ਆ, ਆਜੋ ਤੇ ਤੁਹਾਨੂੰ ਪੂਰਾ ਦਾ ਪੂਰਾ ਇਟਲੀ ਘੁਮਾ ਦੇਣਗੇ, ਕੱਲੀ ਕੱਲੀ ਗਲੀ। ਤੁਹਾਡੇ ਪੱਕੀ ਗੱਲ ਆ ਨਾ?
ਹਾਂਜੀ।
ਕਿਆ ਪਤਾ। ਅੱਛਾ, ਹੁਣ ਮੇਰੀ ਤੀਜੀ ਆਈਟਮ ਕਿਹੜੀ ਹੈ ਜੀ?
ਆ ਕ੍ਰੈਕਰਸ ਟਰਾਈ ਕਰਾਓ ਜਾਂ ਫੋਕਾਚਾ ਟਰਾਈ।
ਗ੍ਰੀਸੀਨੀ ਕਰਵਾ।
ਹਾਂਜੀ। ਚਲੋ ਆਪਾਂ ਇਹਨੂੰ ਰੈਪ ਕਰ ਦਿੰਦੇ ਹਾਂ।
ਜੀ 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 ਜੀ
ਇਹ ਪਹਿਲਾਂ ਤੁਸੀਂ ਆਹ ਟਰਾਈ ਕਰੋ।
ਇੱਕ ਸੈਕਿੰਡ,
ਇਹ ਰਿਕਾਰਡਿੰਗ ਚੱਲ ਰਹੀ ਹੈ, ਕੈਮਰੇ 'ਚ ਬੋਲ ਨਹੀਂ ਸਕਦੇ ਆਪਾਂ ਇਹ ਚੀਜ਼।
ਨਹੀਂ ਕੋਈ ਚੱਕਰ ਨਹੀਂ।
ਇਹ ਸ਼ਰਾਬੀਆਂ ਵਾਸਤੇ ਵੀ ਸਹੀ ਹੈ।
ਕਾਹਦੇ ਵਾਸਤੇ?
ਮਤਲਬ ਜਿਵੇਂ ਆਪਣੇ ਜਿਹੜੇ ਦਾਰੂ ਪੀਣ ਵਾਲੇ ਭਰਾ ਨੇ, ਮਤਲਬ ਉਹ ਮੂੰਗਫਲੀ, ਹਾਂਜੀ, ਉਹਦੇ ਵਾਸਤੇ ਉਹ ਜ਼ਿਆਦਾ ਅੱਛਾ ਹੈ।
ਹਾਂ, ਚਖਣੇ ਵਾਸਤੇ। ਓਏ ਹੋਏ ਹੋਏ, ਭੈਣ ਜੀ ਕਹਿੰਦੇ ਆ ਵੀ ਮੈਂ ਕੈਮਰੇ 'ਚ ਸਿੱਧਾ ਬੋਲ, ਕੈਮਰਾ ਚੱਲ ਰਿਹਾ ਤੇ ਮੈਂ ਬੋਲ ਰਹੀ ਆ ਵੀ ਇਹ ਚਖਣੇ ਵਾਸਤੇ ਬਹੁਤ ਵਧੀਆ ਨੇ। ਕੋਈ ਨਹੀਂ, ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ। ਭਾਜੀ ਇੱਕ ਗੱਲ ਦੱਸਾਂ, ਜੇ ਤੁਸੀਂ ਇਹਨੂੰ ਨਾ ਵੱਡੀ ਕੁਆਂਟੀਟੀ ਬਣਾਉਣਾ ਸ਼ੁਰੂ ਕਰ ਦਿਓ, ਲੋਕਾਂ ਨੇ ਚਿਪਸ ਖਾਣੇ ਬੰਦ ਕਰ ਦੇਣੇ ਬੱਚਿਆਂ ਨੇ।
ਹਾਂ, ਵਾਕਈ ਇਹਦਾ ਮਤਲਬ ਬਹੁਤ ਅੱਛੇ ਰਿਵਿਊ ਆਏ ਨੇ ਸਾਨੂੰ ਇਹਦੇ।
ਬਹੁਤ ਵਧੀਆ, ਬਹੁਤ ਵਧੀਆ।
ਇਹ ਪਿਓਰ ਓਲੀਵ ਆਇਲ ਨਾਲ ਬਣਿਆ ਹੋਇਆ ਵਾ।
ਹੂੰ, ਕਮਾਲ ਹੋ ਗਈ।
ਹਾਂ,
ਇਹ ਬਈ ਕੀ ਆ?
ਇਹ ਲਵਾਸ਼ ਕਰੈਕਰ ਨੇ ਜੀ।
ਮਤਲਬ
ਇਹਦੇ ਉੱਪਰ ਧਨੀਆ, ਆਹ ਧਨੀਆ ਪਾਊਡਰ ਪਾਇਆ ਹੋਇਆ, ਜੀਰਾ ਪਾਊਡਰ ਪਾਇਆ ਹੋਇਆ, ਓਲੀਵ ਆਇਲ ਹੈ, ਓਰੀਗਾਨੋ ਹੈ ਤੇ ਸੈਸਮੀ ਸੀਡਸ ਹੈ।
ਮਤਲਬ ਆਪਾਂ ਇਹ ਗੱਲ ਕਹਿ ਲਈਏ ਵੀ ਇਹ ਇਟਲੀ ਵਾਲਿਆਂ ਦੀ ਮਟਰੀ ਆ,
ਹਾਂਜੀ ਹਾਂਜੀ।
ਇਹ ਇਟਲੀ ਦੀ ਮਟਰੀ ਆ ਭਾਈ। ਇਹਦੇ ਵਿੱਚ ਤੁਸੀਂ ਮਸਾਲੇ ਚੈੱਕ ਕਰੋ ਜੀ, ਪੂਰਾ ਮਸਾਲਿਆਂ ਨਾਲ ਪੂਰਾ ਲਬਾਲਬ ਕੀਤਾ ਪਿਆ ਜੀ ਇਹਨੂੰ। ਹੂੰ, ਸੱਚੀ ਗੱਲ ਆ, ਇਹ ਮਟਰੀ ਹੋਈ ਆ। ਬਹੁਤ ਵਧੀਆ ਭੈਣ ਜੀ।
Thank
ਤੇ ਅਸਲ ਦੇ ਵਿੱਚ ਨਾ ਜਿੰਨਾ ਵੀ ਮਰਜ਼ੀ ਖਾਈ ਚੱਲੀਏ, ਇਹ ਮੁੱਕਣਾ ਨਹੀਂ ਹੈਗਾ। ਅਸਲ ਦੇ ਵਿੱਚ ਬਈ ਹੁਣ ਨੈਕਸਟ ਚੀਜ਼ ਨਾ ਆਪਾਂ ਨੈਕਸਟ ਟਾਈਮ ਫੇਰ ਬਲੌਗ 'ਚ ਉਹ ਜਿਹੜਾ ਤੁਹਾਡਾ ਬਾਕੀ ਰਹਿ ਗਿਆ ਨਾ, ਉਹ ਕਿਹੜਾ ਸੀ? ਉਹ
ਫੋਕਾਚਾ ਬ੍ਰੈਡ।
ਫੋਕਾਸ਼ੀਆ ਬ੍ਰੈਡ।
ਫੋਕਾਚਾ ਬ੍ਰੈਡ, ਉਹ ਫੇਰ ਟਰਾਈ ਕਰਾਂਗੇ, ਕਿਉਂਕਿ ਹੁਣ
ਜ਼ਰੂਰ।
ਠੀਕ ਹੈ।
ਤੁਹਾਡੇ ਲਈ ਨਾ ਆਹੀ ਦੋ ਚੀਜ਼ਾਂ, ਤਿੰਨ ਚਾਰ ਚੀਜ਼ਾਂ ਬਹੁਤ ਕਮਾਲ ਦੀਆਂ ਸੀਗੀਆਂ।
ਠੀਕ,
Thank you ਵੀਰੇ।
ਤੇ ਹੁਣ ਬਾਈ ਤੁਸੀਂ ਕਰਨਾ ਕੀ ਆ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਕਮੈਂਟ ਜ਼ਰੂਰ ਕਰਿਓ ਵੀ ਸਾਡੀ ਭੈਣ ਦੀ ਤੇ ਸਾਡੇ ਭਰਾਵਾਂ ਦੀ ਜਿਹੜੀ ਇੱਥੇ ਕੰਮ ਕਰ ਰਹੇ ਨੇ, ਉਹਨਾਂ ਦਾ ਇੱਕ ਜਿਹੜਾ ਸਟਾਲ ਲਾਇਆ ਉਹ ਕਿਵੇਂ ਦਾ ਲੱਗ ਰਿਹਾ, ਕਿਵੇਂ ਦਾ ਤੁਹਾਨੂੰ ਕਿਹੜਾ ਚੀਜ਼ ਸਭ ਤੋਂ ਬੈਸਟ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਫਿਰ ਨੈਕਸਟ ਟਾਈਮ ਮਿਲਦੇ ਹਾਂ ਦੁਬਾਰਾ। ਭੈਣ ਜੀ ਕਦੋਂ ਆਈਏ ਤੁਹਾਡੇ ਕੋਲ ਦੁਬਾਰਾ ਫਿਰ?
ਤੁਹਾਡੀ ਆਪਣੀ ਸਟਾਲ ਹੈ, ਜਦ ਮਰਜ਼ੀ ਆਓ।
ਅਸੀਂ ਸਟਾਲ ਤੇ ਨਹੀਂ ਆਉਣਾ, ਆਪਾਂ ਘਰ ਆਵਾਂਗੇ।
ਜ਼ਰੂਰ।
ਠੀਕ ਹੈ ਵੀਰੇ, ਠੀਕ ਹੈ ਸਰ।
ਤੁਹਾਡਾ ਪ੍ਰੋਪਰਲੀ ਪ੍ਰੋਸੈਸ ਕਿਵੇਂ ਤੁਸੀਂ ਬਣਾਉਂਦੇ ਹੋ, ਕਿਵੇਂ ਤੁਸੀਂ ਕਰਦੇ ਹੋ, ਪੂਰਾ ਦਾ ਪੂਰਾ ਪ੍ਰੋਸੈਸ ਕਰਾਂਗੇ।
ਠੀਕ ਹੈ। ਠੀਕ ਹੈ। ਠੀਕ ਹੈ ਜੀ,
ਜ਼ਰੂਰ ਜੀ, ਜ਼ਰੂਰ।
ਠੀਕ ਹੈ ਜੀ।
ਠੀਕ ਹੈ।
ਹੁਣ ਬਈ ਜੇ ਤੁਸੀਂ ਦੇਖਣਾ ਪੂਰਾ ਪ੍ਰੋਸੈਸ ਤੇ ਘੱਟੋ ਘੱਟ ਹਜ਼ਾਰ ਲਾਈਕ ਤਾਂ ਬਣਦਾ ਵੀਡੀਓ ਤੇ।
ਹਾਂਜੀ ਹਾਂਜੀ, ਬਿਲਕੁਲ
ਠੀਕ ਹੈ ਜੀ,
ਸਹੀ ਗੱਲ ਹੈ, ਸਹੀ ਗੱਲ।
ਬਿਲਕੁਲ।
ਹਜ਼ਾਰ ਲਾਈਕ ਕਰ ਦਿਓ ਤੇ ਆਪਾਂ ਭੈਣ ਜੀ ਹੁਣਾਂ ਦੇ ਘਰ ਜਾ ਕੇ ਤੁਹਾਨੂੰ ਪ੍ਰੋਪਰ ਪ੍ਰੋਸੈਸ ਸਿਖਾਵਾਂਗੇ। So thank you so much.